Anxiety ਇੱਕ ਇਹੋ ਜਿਹੀ ਬਿਮਾਰੀ ਹੈ ਜਿਸ ਵਿੱਚ ਬੇਚੈਨੀ, ਘਬਰਾਹਟ ਤੇ ਨੈਗੇਟਿਵ ਥਾਟ ਕ੍ਰੀਏਟ ਹੋ ਜਾਂਦੇ ਨੇ। ਆਓ ਇਸ ਦੇ ਆਪਾਂ ਕਾਰਨ, ਲੱਛਣ ਤੇ ਇਲਾਜ ਵੱਲ ਚੱਲੀਏ। ਇਸ ਦੇ ਲੱਛਣ ਕੀ ਨੇ? ਬਿਨਾਂ ਕਿਸੇ ਵਜ੍ਹਾ ਤੋਂ ਡਰ ਲੱਗਣ ਲੱਗ ਜਾਂਦਾ, ਸਾਹ ਲੈਣ 'ਚ ਦਿੱਕਤ ਆ ਜਾਂਦੀ ਹੈ ਜਾਂ ਘਬਰਾਹਟ ਹੋਣ ਲੱਗ ਜਾਂਦੀ ਹੈ। ਕਈਆਂ ਨੂੰ ਪੈਨਿਕ ਅਟੈਕ ਵੀ ਮਹਿਸੂਸ ਹੋਣ ਲੱਗ ਜਾਂਦੇ ਨੇ ਜਾਂ ਕਈ ਕੀ depression ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਇਹ ਇਸ ਦੇ ਲੱਛਣ ਨੇ। ਕਾਰਨ ਕੀ ਨੇ? ਕੰਮ ਦਾ ਬੋਝ ਬਹੁਤ ਜ਼ਿਆਦਾ ਹੈ, ਵਰਕ ਦੀ ਸਟ੍ਰੈਸ, ਕਿਸੇ ਨੂੰ ਸਮਾਜਿਕ ਤਣਾਅ ਹੋ ਰਿਹਾ, ਕਿਸੇ ਨੂੰ ਸੋਸ਼ਲ overthinking ਬਹੁਤ ਕਰ ਰਿਹਾ ਜਾਂ ਕਿਸੇ ਦੇ ਨਾਲ ਕਿਸੇ ਦਾ ਸਿਹਤ ਦੇ ਬਾਰੇ ਜ਼ਿਆਦਾ ਸੋਚ ਰਿਹਾ ਜਾਂ ਕਿਸੇ ਦੇ ਕੋਈ ਬੈਡ ਅਨੁਭਵ ਹੋ ਜਾਂਦੇ ਨੇ, ਬੁਰੇ ਅਨੁਭਵ ਹੋ ਜਾਂਦੇ ਨੇ, ਉਹ ਪਾਸਟ ਬਾਰੇ ਸੋਚੀ ਜਾਂਦਾ ਰਹਿੰਦਾ। ਫਾਈਨੈਂਸ਼ੀਅਲ ਵੀ ਅੱਜ ਕੱਲ੍ਹ ਲੋਕ ਵੀਕ ਹੁੰਦੇ ਜਾ ਰਹੇ, ਉਸ ਚੀਜ਼ ਨੂੰ ਸੋਚਦੇ ਰਹਿੰਦੇ ਨੇ। ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਆਪਾਂ ਨੂੰ ਉਪਾਅ ਕੀ ਨੇ? ਯੋਗਾ ਕਰਨਾ ਚਾਹੀਦਾ, ਯੋਗਾ ਦੇ ਵਿੱਚ Anlom vilom, ਦੂਸਰਾ Bhastrika ਪ੍ਰਾਣਾਯਾਮ, ਤੀਸਰਾ ਹੈ ਓਮ ਦਾ ਉਚਾਰਨ ਕਰਨਾ ਚਾਹੀਦਾ। ਇਹ ਸਾਰੇ ਵੀਡੀਓ 'ਚ ਮੈਂ ਮੈਂਸ਼ਨ ਕਰੂੰਗਾ।